ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ KAMAL DAIRY FARM ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਣੇ ਕੋਲੇ ਬਾਈ ਇਹ ਦੂਜਾ ਸੂਆ ਝੋਟੀ ਸੂਈ ਵੀ, ਤੇਰਾਂ ਕੁ ਲੀਟਰ ਦੁੱਧ ਤਿਆਰ ਆ ਇਹ ਥੱਲੇ ਬਾਈ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ ਅਠਾਸੀ ਚਾਰ ਪਝੱਤਰ ਅਠਾਰਾਂ ਨੌ ਸੌ ਪੈਂਹਠ। ਦੂਜਾ ਸੂਆ ਝੋਟੀ ਦਾ ਬਾਈ ਇਹਦਾ, ਪੰਜ ਤੋਂ ਛੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ ਜੀ। ਥਣ ਲੇਵੇ ਦੀ ਬਹੁਤ ਸਾਫ਼ ਆ ਬਾਈ। ਬਾਰਾਂ ਤੋਂ ਤੇਰਾਂ ਲੀਟਰ ਦੁੱਧ ਇਸ ਟਾਈਮ ਤੇ ਇਹਦੇ ਥੱਲੇ ਤਿਆਰ ਆ ਬਾਈ, ਜਿਹੜਾ ਆਪਾਂ ਚੋ ਸਕਦੇ ਆ ਜੀ ਦੋ ਟਾਈਮ। ਖੁੱਲੇ ਥਣ ਲੇਵੇ ਦੀ ਆ, ਠੰਡੀ ਸੀਲ ਝੋਟੀ ਆ ਬਾਈ। ਖੁੱਲੀ ਸ਼ਕੀਨ ਝੋਟੀ ਆ ਬਾਈ, ਪੂਰੀ ਸੋਹਣੀ ਝੋਟੀ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ, ਮੁੱਲ ਹੈ ਇਹਦਾ ਬਾਈ ਇੱਕ ਲੱਖ ਵੀਹ ਹਜ਼ਾਰ ਰੁਪਇਆ ਬਾਈ ਇਹਦਾ। ਬਾਕੀ ਮੌਕੇ ਤੇ ਹੋ ਜੂ ਮਾਣ ਤਾਣ ਬਾਈ। ਥਣ ਤੁਹਾਨੂੰ ਬਹੁਤ ਸੋਹਣਾ ਕੱਢਦੀ ਆ ਕਰਮ ਵਾਲੀ, ਪਸਮਾ ਕੇ ਬਹੁਤ ਚੰਗਾ ਲੱਗਿਆ ਵਾ ਥਣ ਜੀ। ਲੇਵਾ ਬਹੁਤ ਆ ਕਰਮ ਵਾਲੀ ਨੂੰ ਬਾਈ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਬਾਈ ਸੰਪਰਕ ਕਰ ਸਕਦੇ ਹੋ ਬਾਈ। ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ ਅਠਾਸੀ ਚਾਰ ਪਝੱਤਰ ਅਠਾਰਾਂ ਨੌ ਸੌ ਪੈਂਹਠ ਬਾਈ।